7 ਘੰਟੇ ਚੱਲਿਆ ਖੰਨਾ ਪੁਲਿਸ ਦਾ ਕਾਸੋ ਆਪਰੇਸ਼ਨ, ਨਸ਼ਾ ਤਸਕਰੀ ਨਾਲ ਸੰਬੰਧਿਤ 10 ਕਥਿਤ ਦੋਸ਼ੀਆਂ ਨੂੰ ਕੀਤਾ ਕਾਬੂ। ਅੱਜ ਐਸਐਸਪੀ ਡਾਕਟਰ ਜੋਤੀ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਖੰਨਾ ਪੁਲਿਸ ਵੱਲੋਂ ਸ਼ਨੀਵਾਰ ਤੜਕੇ ਜ਼ਿਲ੍ਹੇ ਭਰ ਵਿੱਚ 7 ਘੰਟੇ ਚਲਾਏ ਗਏ ਵਿਸ਼ੇਸ਼ ਕਾਸੋ
ਬੜੀ ਵਧੀਆ ਕਾਮਯਾਬੀ ਮਿਲੀ। ਆਲਮੋਸਟ ਸਾਰੇ ਐਸਐਚਓਜ਼ ਨੇ, ਸਭ ਤੋਂ ਵੱਡੀ ਕਾਮਯਾਬੀ ਉਹਦੇ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
7 ਘੰਟੇ ਚੱਲਿਆ ਖੰਨਾ ਪੁਲਿਸ ਦਾ ਕਾਸੋ ਆਪਰੇਸ਼ਨ, ਨਸ਼ਾ ਤਸਕਰੀ ਨਾਲ ਸੰਬੰਧਿਤ 10 ਕਥਿਤ ਦੋਸ਼ੀਆਂ ਨੂੰ ਕੀਤਾ ਕਾਬੂ। ਅੱਜ ਐਸਐਸਪੀ ਡਾਕਟਰ ਜੋਤੀ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਖੰਨਾ ਪੁਲਿਸ ਵੱਲੋਂ ਸ਼ਨੀਵਾਰ ਤੜਕੇ ਜ਼ਿਲ੍ਹੇ ਭਰ ਵਿੱਚ 7 ਘੰਟੇ ਚਲਾਏ ਗਏ ਵਿਸ਼ੇਸ਼ ਕਾਸੋ ਆਪਰੇਸ਼ਨ ਦੌਰਾਨ ਨਸ਼ਾ ਤਸਕਰੀ ਨਾਲ ਸੰਬੰਧਿਤ 10 ਕਥਿਤ ਦੋਸ਼ੀਆਂ ਨੂੰ ਕਾਬੂ ਕਰਨ 'ਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹ ਆਪਰੇਸ਼ਨ ਸਵੇਰੇ 4 ਵਜੇ ਤੋਂ ਲੈ ਕੇ 11 ਵਜੇ ਤੱਕ 8 ਥਾਣਿਆਂ ਦੇ ਖੇਤਰਾਂ ਵਿੱਚ ਇੱਕੋ ਸਮੇਂ ਚਲਾਇਆ ਗਿਆ। ਐਸਪੀ ਜਾਂਚ ਪਵਨਜੀਤ ਸਿੰਘ ਨੇ ਕਿਹਾ ਕਿ ਇਹ ਕਾਰਵਾਈ ਲੰਬੇ ਸਮੇਂ ਤੋਂ ਭਗੌੜੇ ਕਥਿਤ ਦੋਸ਼ੀਆਂ ਨੂੰ ਫੜਨ ਅਤੇ ਨਸ਼ਾ ਤਸਕਰੀ ਦੀਆਂ ਜੜ੍ਹਾਂ ਖਤਮ ਕਰਨ ਦੇ ਉਦੇਸ਼ ਨਾਲ ਕੀਤੀ ਗਈ। ਇਸ ਆਪਰੇਸ਼ਨ ਦੌਰਾਨ ਵੱਖ-ਵੱਖ ਥਾਣਿਆਂ ਦੀਆਂ ਪੁਲਿਸ ਟੀਮਾਂ ਨੇ ਵੱਖ-ਵੱਖ ਖੇਤਰਾਂ 'ਚ ਕੁੱਲ 10 ਕਥਿਤ ਦੋਸ਼ੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਵਿੱਚ 7 ਭਗੌੜੇ ਅਤੇ 3 ਨਸ਼ਾ ਤਸਕਰ ਵੀ ਸ਼ਾਮਲ ਹਨ।
ਅੱਜ ਐਤਵਾਰ ਵਾਲੇ ਦਿਨ ਮਾਨਯੋਗ ਡੀਜੀਪੀ ਪੰਜਾਬ, ਮੈਮ ਡੀਆਈਜੀ, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮੈਡਮ ਜੋਤੀ ਯਾਦਵ ਬੈਂਸ ਆਈਪੀਐਸ ਐਸਐਸਪੀ ਪੁਲਿਸ ਜ਼ਿਲ੍ਹਾ ਖੰਨਾ, ਉਹਦੇ ਤਹਿਤ ਆਲ ਜੀਓਜ਼ ਤੇ ਆਲ ਐਸਐਚਓਜ਼ ਸਾਰਿਆਂ ਨੇ ਆਪਣੇ ਆਪਣੇ ਏਰੀਏ ਦੇ ਵਿੱਚ ਇੱਕ ਕਾਸੋ ਆਪਰੇਸ਼ਨ ਆਪਰੇਟ ਕੀਤਾ। ਕੋਰਡਨ ਐਂਡ ਸਰਚ ਆਪਰੇਸ਼ਨ, ਤੁਹਾਨੂੰ ਪਤਾ ਹੀ ਹੈ, ਯੁੱਧ ਨਸ਼ਿਆਂ ਵਿਰੁੱਧ ਜੋ ਚੱਲ ਰਹੀ ਹੈ ਮੁਹਿੰਮ, ਉਹਦੇ ਤਹਿਤ ਅੱਜ ਸਾਨੂੰ ਬੜੀ ਵਧੀਆ ਕਾਮਯਾਬੀ ਮਿਲੀ। ਆਲਮੋਸਟ ਸਾਰੇ ਐਸਐਚਓਜ਼ ਨੇ, ਸਭ ਤੋਂ ਵੱਡੀ ਕਾਮਯਾਬੀ ਉਹਦੇ 'ਚ ਇਹ ਹੈ ਕਿ ਕੱਲ੍ਹ ਸਾਡੇ ਐਸਐਸਪੀ ਸਾਹਿਬ ਨੇ ਸਾਨੂੰ ਇੱਕ ਨਿਰਦੇਸ਼ ਦਿੱਤੇ ਸੀ ਕਿ ਕੁਝ ਲੋਕ ਜਿਹੜੇ ਐਨਡੀਪੀਐਸ ਕੇਸਾਂ ਦੇ ਵਿੱਚ ਅਗਰ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ ਤਾਂ ਉਹ ਭਗੌੜੇ ਹੋ ਜਾਂਦੇ ਆ, ਉਹਨਾਂ ਦੇ ਨਾਨ ਬੇਲੇਬਲ ਵਾਰੰਟਸ ਹੁੰਦੇ ਨੇ, ਬਟ ਉਹ ਪੁਲਿਸ ਦੇ ਹੱਥ ਨਹੀਂ ਆਉਂਦੇ। ਉਹਦੇ ਤਹਿਤ ਕੱਲ੍ਹ ਹੀ ਰਾਤ ਜਦੋਂ ਮੈਂ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਤਹਿਤ ਇੱਕ ਸਾਰੇ SHO ਤੇ ਜੀਓ ਦੇ ਨਾਲ ਮੀਟਿੰਗ ਕੀਤੀ। ਰਾਤ ਹੀ ਇਹਨਾਂ ਨੇ ਆਪਦੇ ਆਪਦੇ ਬੰਦੇ ਲਾਏ, ਉਹਨਾਂ ਤੇ ਬਕਾਇਦਾ ਰੈਕੀ ਕੀਤੀ, ਆਪਣੇ ਇਨਫਾਰਮਰ ਲਾਏ, ਜਿਹਦੇ ਤਹਿਤ ਵੱਡੀ ਕਾਮਯਾਬੀ ਇਹ ਮਿਲੀ ਕਿ ਸਾਨੂੰ ਚਾਰ ਬੰਦੇ ਤਾਂ ਨਾਨ ਬੇਲੇਬਲ ਵਾਰੰਟਸ ਜਿਨ੍ਹਾਂ ਦੇ, ਜਿਹੜੇ ਕਿ ਪਿਛਲੇ ਬਹੁਤ ਸਾਰੇ ਸਮੇਂ ਤੋਂ ਭਗੌੜੇ ਹੋਏ ਹੋਏ ਸੀ, ਉਹ ਸਾਡੇ ਹੱਥ ਆਏ। ਔਰ ਇਸ ਤੋਂ ਇਲਾਵਾ ਦੋ ਪੀਓ, ਪ੍ਰੋਕਲੇਮਡ ਆਫੈਂਡਰ, ਉਹ ਬੰਦੇ ਹੱਥ ਆਏ ਨੇ ਸਾਡੇ। ਇਸ ਤੋਂ ਇਲਾਵਾ ਦੋ ਅਸੀਂ FIR ਵੀ ਲੌਜ ਕੀਤੀਆਂ, ਜਿਹਦੇ ਤਹਿਤ ਹੈਰੋਇਨ ਮਿਲੀ ਤੇ ਪਲੱਸ ਇੱਕ ਨਸ਼ੀਲੀਆਂ ਗੋਲੀਆਂ ਮਿਲੀਆਂ। ਉਹਦੇ ਤਹਿਤ 50 ਨਸ਼ੀਲੀਆਂ ਗੋਲੀਆਂ ਜਿਹਨਾਂ ਤੋਂ ਮਿਲੀਆਂ ਹੈਗੀਆਂ, ਉਹ ਬੰਦੇ ਨੇ ਤਿੰਨ ਉਹਨਾਂ ਤੋਂ ਮਿਲੀਆਂ, ਤਿੰਨ ਬੰਦੇ ਨੇ ਤੇ ਇੱਕ ਬੰਦਾ ਜਿਹਤੋਂ ਹੈਰੋਇਨ ਮਿਲੀ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਅੱਜ ਕਾਸੋ ਆਪਰੇਸ਼ਨ ਜਿਹੜਾ ਹੈ ਬੜਾ ਕਾਮਯਾਬ ਰਿਹਾ ਤੇ ਉਹਦੇ ਤਹਿਤ ਇਹ ਸੀ ਕਿ ਤੁਹਾਨੂੰ ਮੀਡੀਆ ਨੂੰ ਦੱਸਿਆ ਜਾਵੇ ਕਿ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਹੈ, ਅਸੀਂ ਉਹਦੇ ਤਹਿਤ ਖਾਸ ਤੌਰ ਤੇ ਉਹਨਾਂ ਲੋਕਾਂ ਤੇ ਜਿਹੜੇ ਚਾਹੇ ਜ਼ਮਾਨਤ ਤੇ ਆ ਗਏ ਔਰ ਉਸ ਤੋਂ ਬਾਅਦ ਦੁਬਾਰਾ ਪੇਸ਼ੀ ਤੇ ਨਹੀਂ ਜਾਂਦੇ ਜਾਂ ਉਹਨਾਂ ਨੇ ਬੇਲ ਜੰਪ ਕੀਤੀ ਹੋਈ ਹੈ, ਅਸੀਂ ਉਹਨਾਂ ਸਾਰੇ ਲੋਕਾਂ ਨੂੰ ਫੜ ਰਹੇ ਹਾਂ, ਚਾਹੇ ਉਹਨਾਂ ਦੇ ਨਾਨ ਬੇਲੇਬਲ ਵਾਰੰਟ ਹੈ, ਚਾਹੇ ਉਹ ਪੀਓਜ਼ ਨੇ। ਅਸੀਂ ਉਹਨਾਂ ਦੇ ਜਿਹੜੇ ਬੰਦੇ ਸ਼ੋਰਟੀ ਬਾਂਡ ਜਿਨ੍ਹਾਂ ਨੇ ਭਰੇ ਹੋਏ ਨੇ, ਜਿਹੜੇ ਉਹਨਾਂ ਦੇ ਜ਼ਮਾਨਤੀਏ ਨੇ, ਉਹਨਾਂ ਤੇ ਪ੍ਰੈਸ਼ਰ ਪਾ ਕੇ ਉਹਨਾਂ ਦੇ ਰਾਹੀਂ ਫੜ ਰਹੇ ਹਾਂ, ਜਾਂ ਫਿਰ ਜਿਹੜੇ ਬੰਦੇ ਬਾਹਲੇ ਹੀ ਆਪਣੇ ਆਪ ਨੂੰ ਇਹ ਸੋਚਦੇ ਕਿ ਪੁਲਿਸ ਦੇ ਹੱਥ ਹੀ ਨਹੀਂ ਆਉਣਾ, ਅਸੀਂ ਕਾਇਦੇ ਕਾਨੂੰਨ ਦੇ ਮੁਤਾਬਕ ਅਸੀਂ ਉਹਨਾਂ ਨੂੰ ਉਹ ਸ਼ੋਰਟੀ ਬਾਂਡ ਦੇ ਵਿੱਚ ਜਿਹੜੀ ਉਹਨਾਂ ਨੇ ਇੱਕ ਸ਼ੋਰਟੀ ਭਰੀ ਹੋਈ ਹੈ, ਉਹਦੇ ਤਹਿਤ ਅਸੀਂ ਉਹਨਾਂ ਨੂੰ ਉਹ ਕੀਮਤਾਂ ਪਵਾ ਰਹੇ ਹਾਂ। ਇਸ ਤੋਂ ਇਲਾਵਾ ਅਸੀਂ 107 ਇੱਕ BNS ਹੈ, ਉਹਦੇ ਤਹਿਤ ਅਸੀਂ ਜਿੰਨੀ ਪ੍ਰਾਪਰਟੀ ਹੈ ਇਹਨਾਂ ਦੀਆਂ ਅੱਗੇ ਉਹ ਵੀ ਫਰੀਜ਼ ਕਰਾ ਰਹੇ ਹਾਂ। ਜ਼ਬਤ ਹੈ ਜਿਹੜੀ ਜ਼ਬਤ, ਉਹਦਾ ਜਿਹੜਾ ਪ੍ਰੋਸੀਜਰ ਹੈ ਥੋੜਾ ਲੰਬਾ ਹੋ ਜਾਂਦਾ ਹੈ, ਬਟ ਫਰੀਜ਼ ਅਸੀਂ ਇਮੀਡੀਏਟ ਕਰਵਾ ਰਹੇ ਹਾਂ। ਸਾਰੇ SHO, SSP ਸਾਹਿਬ ਦੀ ਹਦਾਇਤ ਤੇ ਨਾਲ ਦੀ ਨਾਲ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਉਹਨੂੰ ਫਰੀਜ਼ ਕਰਵਾ ਰਹੇ ਹਾਂ, ਚਾਹੇ ਜਿਹੜਾ ਮਰਜ਼ੀ ਕੰਸਰਨਡ ਮਹਿਕਮਾ ਹੈ। ਜੇ ਰੈਵਨਿਊ ਹੈ ਤਾਂ ਰੈਵਨਿਊ ਕੋਲ ਅਚਲ ਜਾਇਦਾਦ, ਜੇ ਚੱਲ ਜਾਇਦਾਦ ਹੈ ਤਾਂ ਅਸੀਂ ਜਿਹੜੇ ਲੀਡ ਬੈਂਕਸ ਨੇ ਉਹਨਾਂ ਦੇ ਰਾਹੀਂ, ਉਹਦੇ ਕੋਲ ਸਾਡੇ ਕੋਲ ਸਾਡੇ ਜਿਹੜੇ ਆਪਦੇ ਫਾਈਨਾਂਸ ਆਫੀਸਰਸ ਨੇ ਪਲੱਸ ਲੀਗਲ ਆਫੀਸਰਸ ਹੈ, ਉਹਨਾਂ ਦੀ ਹੈਲਪ ਲੈ ਕੇ ਅਸੀਂ ਉਹ ਸਾਰਾ ਕਰ ਰਹੇ ਹਾਂ, ਤਦ ਕਿ ਪੂਰੀ ਕਾਨੂੰਨ ਦੇ ਮੁਤਾਬਕ ਪ੍ਰੋਪਰ ਆਪਣੇ ਜੋ ਇਹਨਾਂ ਦੇ ਬੋਰੀ ਬਿਸਤਰੇ ਨੇ ਉਹ ਬੰਨ੍ਹੇ ਜਾਣ ਚੰਗੀ ਤਰ੍ਹਾਂ, ਇਸ ਲਈ ਉਹ 'ਚ ਕੋਈ ਕਸਰ ਨਹੀਂ ਛੱਡੀ। ਅੱਜ ਇਹ ਸਾਡਾ ਬੜਾ ਵੱਡਾ ਆਪਰੇਸ਼ਨ ਜਿਹੜਾ ਇਹ ਕਾਮਯਾਬ ਹੋਇਆ, ਜਿਹਦੇ ਤਹਿਤ ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣੀ ਸੀ। 10 ਬੰਦੇ ਅਸੀਂ ਟੋਟਲ ਅੱਜ ਜਿਹੜੇ ਨਾਮੀ ਬੰਦੇ ਆ, ਬਕਾਇਦਾ ਭਗੌੜੇ ਨੇ, ਨਾਨ ਬੇਲੇਬਲ ਵਾਰੰਟਸ ਨੇ ਉਹਨਾਂ ਦੇ, ਉਹ ਫੜੇ ਨੇ ਤੇ ਪਲੱਸ ਰਿਕਵਰੀ ਵੀ ਕੀਤੀ।
ਕਿੰਨੇ ਥਾਣਿਆਂ ਦੀ ਫੋਰਸ ਜਿਹੜੀ ਹੈ ਉਹ ਲਾਈ ਗਈ ਸੀ?
8.5, ਮੈਂ ਦੱਸਿਆ ਜੀ, 8.5 ਤੇ 8 ਹੀ ਥਾਣਿਆਂ ਦੇ ਐਸਐਚਓ ਆਪਦੇ ਆਪਦੇ ਥਾਣੇ ਦੀ ਫੋਰਸ ਦੇ ਨਾਲ ਲੈ ਕੇ ਤੇ ਅੰਡਰ ਦਾ ਗਾਈਡੈਂਸ ਜਿਹੜੇ ਗਜ਼ਟਿਡ ਆਫੀਸਰ ਆ, ਇਹ ਸਰਚ ਆਪਰੇਸ਼ਨ ਅਸੀਂ ਅੱਜ ਅਰਲੀ ਇਨ ਦਾ ਮਾਰਨਿੰਗ 4 ਵਜੇ ਤੋਂ ਸ਼ੁਰੂ ਕੀਤਾ ਹੋਇਆ ਸੀ। ਇਹ ਕਰੀਬ 11 ਵਜੇ ਤੱਕ ਚੱਲਦਾ ਰਿਹਾ ਤੇ ਉਹਦੇ ਦੌਰਾਨ ਇਹ ਸਾਨੂੰ ਕਾਮਯਾਬੀ ਮਿਲੀ ਆ। ਔਰ ਸਭ ਤੋਂ ਵੱਡੀ ਕਾਮਯਾਬੀ ਮਿਲਣ ਦਾ ਰੀਜ਼ਨ ਇਹ ਹੈ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਾਰੇ ਐਸਐਚਓ ਸਾਹਿਬਾਨ ਨੇ ਰਾਤ ਖੁਦ ਆਪਦੇ ਆਪਦੇ ਇਨਫਾਰਮਰਾਂ ਨੂੰ ਐਕਟਿਵ ਕਰਕੇ, ਉਹਨਾਂ ਦੀ ਰੈਕੀ ਕਰਕੇ ਉਹਨਾਂ ਦੇ ਮਗਰ ਬੰਦੇ ਲਾਏ ਹੋਏ ਸੀ, ਜਿਹਦੇ ਕਰਕੇ ਉਹ ਹੱਥ ਆ ਗਏ। ਨਹੀਂ, ਇਹ ਬਹੁਤ ਦੇਰ ਤੋਂ ਛੁਪੇ ਫਿਰਦੇ ਸੀ ਜੀ।